ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਜੋ ਤੁਹਾਡੇ ਨਾਲ ਮੈਂ ਡਿਸਕਸ ਕਰਨ ਆਇਆ, ਉਹ ਬੜਾ ਹੀ ਗੰਭੀਰ ਮੁੱਦਾ ਹੈ। ਇਸ 'ਚ ਮੈਂ ਤੁਹਾਡੇ ਨਾਲ ਡਿਸਕਸ ਕਰੂੰਗਾ ਕਿ ਕਿਸ ਤਰ੍ਹਾਂ ਦੋ ਵੱਡੇ ਨੈਕਸਸ ਜਾਂ ਦੋ ਵੱਡੇ ਮਾਫੀਆ ਮਿਲ ਕੇ ਇੱਕ ਸਿਸਟਮ ਨੂੰ ਚਲਾਉਂਦੇ ਨੇ, ਜਿਸ ਸਿਸਟਮ 'ਚ ਦੋਨੋਂ ਇੱਕ ਦੂਸਰੇ ਦੀ ਸਪੋਰਟ ਨਾਲ ਵੱਧ ਤੋਂ ਵੱਧ ਤੁਹਾਡੇ ਇਮੋਸ਼ਨਸ ਨਾਲ ਕਿਵੇਂ ਖੇਡਿਆ ਜਾਂਦਾ ਹੈ ਤੇ ਤੁਹਾਡੇ ਕੋਲੋਂ ਕਿਵੇਂ ਧਨ ਉਗਰਾਇਆ ਜਾਂਦਾ ਹੈ। ਇਹ ਵੀਡੀਓ ਮੈਂ ਇੱਕ ਪਜ਼ਲ ਦੀ ਫਾਰਮ 'ਚ ਰਿਕਾਰਡ ਕਰ ਰਿਹਾ। ਇਸ 'ਚ ਇੱਕ ਤਰ੍ਹਾਂ ਨਾਲ ਇੱਕ ਰਿਡਲ ਹੈ, ਤੁਸੀਂ ਅੰਦਾਜ਼ਾ ਲਾਉਣਾ ਹੈ ਕਿ ਕਿੱਥੇ ਕਿੱਥੇ ਕਿਹੜਾ ਕਿਹੜਾ ਕਰੈਕਟਰ ਫਿੱਟ ਹੁੰਦਾ ਹੈ, ਕਰੈਕਟਰ 'ਚ ਮੀਡੀਆ ਪਰਸਨ ਕੌਣ ਹੈ ਤੇ ਉਸ ਤੋਂ ਬਾਅਦ ਉਹ ਸ਼ਖਸ ਜਿਸ ਦੀ ਮੈਂ ਗੱਲ ਕਰ ਰਿਹਾ ਉਹ ਕੌਣ ਹੈ। ਮੈਂ ਨਾਮ ਡਿਸਕਲੋਜ਼ ਕਰੂੰਗਾ ਬਟ ਉਹ ਲਾਸਟ ਵਿੱਚ, ਬਟ ਨਾਲ ਨਾਲ ਮੈਂ ਤੁਹਾਨੂੰ ਆਰਗੇਨਾਈਜੇਸ਼ਨਸ ਦੇ ਨਾਮ ਦੱਸਦਾ ਰਹੂੰਗਾ ਤਾਂ ਕਿ ਤੁਹਾਨੂੰ ਸਾਰੀ ਗੇਮ ਦੀ ਸਮਝ ਆ ਸਕੇ। ਇਹ ਵੀਡੀਓ ਇਸ ਲਈ ਵੀ ਖਾਸ ਹੈ ਕਿ ਜਿਸ ਤਰ੍ਹਾਂ ਆਪਣੇ ਸਿਆਸਤਦਾਨ ਆਪਣੇ ਇਮੋਸ਼ਨਸ ਨਾਲ ਖੇਡ ਕੇ ਆਪਣੀਆਂ ਵੋਟਾਂ ਬਟੋਰਦੇ ਨੇ, ਉਸੇ ਤਰ੍ਹਾਂ ਇਹ ਜਿਹੜੇ NGOs ਨੇ ਇਹ ਆਪਣੇ ਨੋਟਾਂ ਨੂੰ ਬਟੋਰਦੇ ਨੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਂਗਾ, ਕਹਾਣੀ ਕਹਿ ਲਓ ਜਾਂ ਇੱਕ ਵੇਰਵਾ ਦਊਂਗਾ। ਜਿਸ ਤਰ੍ਹਾਂ ਸੰਤ ਰਾਮ ਰਹੀਮ ਸਿੰਘ ਸੰਤ ਬਾਬਾ ਸ਼ਾਹ ਸਤਨਾਮ ਜੀ ਨੂੰ ਖੇਤੀ ਕਰਦੇ ਹੋਏ ਮਿਲੇ ਸੀ ਤੇ ਉਹਨਾਂ ਨੇ ਕਿਹਾ ਕਿ ਇਹ ਹੁਣ ਮੇਰਾ ਗੱਦੀਧਾਰੀ ਹੋਏਗਾ, ਇਸ ਤਰ੍ਹਾਂ ਹੀ ਇੱਕ ਨਾਮੀ NGO ਜਿਸ ਦਾ ਨਾਮ Khalsa Aid ਹੈ, ਉਹਨਾਂ ਨੂੰ ਇੱਕ ਸ਼ਖਸ ਹਿੰਦੁਸਤਾਨ 'ਚ ਲੱਭੇ ਤੇ ਉਹਨਾਂ ਨੇ ਕਿਹਾ ਕਿ ਇਹ ਸ਼ਖਸ ਹੁਣ ਸਾਡੇ ਬਾਨੀ ਹੋਣਗੇ ਜਾਂ ਸਾਡੇ ਫੋਲੋਅਰ ਹੋਣਗੇ ਇਨ ਇੰਡੀਆ। ਜਿਸ ਤਰ੍ਹਾਂ ਸੰਤ ਬਾਬਾ ਰਾਮ ਰਹੀਮ ਸੜਕ ਤੇ ਜਾਂਦਿਆਂ ਨੂੰ ਲੱਭੇ ਸੀ, ਇਸੇ ਤਰ੍ਹਾਂ ਇਹ ਵਾਲੇ ਬਾਬਾ ਜੀ ਫੇਸਬੁੱਕ ਤੇ ਲੱਭੇ ਸਨ। ਆਪ ਜੀ ਬਹੁਤ ਅੱਛੀ ਪੜ੍ਹਾਈ ਕਰ ਰਹੇ ਸੀ, ਆਪ ਜੀ ਬਹੁਤ ਉਚੇਰੀ ਵਿੱਦਿਆ 'ਚ ਇਨਵੋਲਵ ਸਨ, ਆਪ ਜੀ ਫਲਾਈਂਗ ਦਾ ਕੋਰਸ ਕਰ ਰਹੇ ਸੀਗੇ। ਇੱਕਦਮ ਜਿਸ ਤਰ੍ਹਾਂ ਕਿ ਮਹਾਤਮਾ ਬੁੱਧ ਨੂੰ ਬੈਠੇ ਬਿਠਾਏ ਵਟ ਵ੍ਰਿਕਸ਼ ਦੇ ਥੱਲੇ ਗਿਆਨ ਦੀ ਪ੍ਰਾਪਤੀ ਹੋਈ, ਐਨਲਾਈਟਨਮੈਂਟ ਹੋਈ, ਉਸੇ ਤਰ੍ਹਾਂ ਪੜ੍ਹਾਈ ਕਰਦੇ ਹੋਏ ਆਪਣਾ ਕੋਰਸ ਅਧੂਰਾ ਛੱਡ ਕੇ ਆਪ ਜੀ ਨੂੰ ਗਿਆਨ ਦੀ ਪ੍ਰਾਪਤੀ ਹੋਈ ਕਿ ਮੈਂ ਸਿਰਫ ਲੋਕ ਸੇਵਾ ਲਈ ਦੁਨੀਆ 'ਚ ਆਇਆ ਹਾਂ ਤੇ ਮੈਂ ਲੋਕਾਂ ਦੀ ਭਲਾਈ 'ਚ ਹੀ ਆਪਣੇ ਜੀਵਨ ਯਾਪਨ ਕਰੂੰਗਾ। ਤੇ ਆਪ ਜੀ ਨੇ ਇੱਕਦਮ ਫੇਸਬੁੱਕ ਖੋਲ੍ਹੀ ਤੇ ਉਹਦੇ ਵਿੱਚ Khalsa Aid ਦੇ ਜੋ ਇੰਚਾਰਜ ਵਰਲਡ ਵਾਈਡ ਸਰਦਾਰ ਰਵੀ ਸਿੰਘ ਖਾਲਸਾ ਨੂੰ ਇੱਕ ਮੈਸੇਜ ਕੀਤਾ ਕਿ ਮੈਂ ਇੰਡੀਆ 'ਚ ਆਪ ਦੀ ਐਸਟੈਬਲਿਸ਼ਮੈਂਟ ਨੂੰ ਵਧਾਉਣਾ ਚਾਹੁੰਦਾ। ਜਨਾਬ ਨੇ ਐਸਟੈਬਲਿਸ਼ਮੈਂਟ ਦੇ ਵਾਸਤੇ ਬਹੁਤ ਵਧੀਆ ਵਿਚਾਰ ਰੱਖੇ ਤੇ ਸੁਪਨੇ ਸੰਜੋਏ। ਰਵੀ ਸਿੰਘ ਖਾਲਸਾ ਜੀ ਨੂੰ ਇਸ ਜਵਾਨ ਮੁੰਡੇ 'ਚ ਨਵਾਂ ਜੋਸ਼ ਲੱਗਿਆ ਤੇ ਉਹਨਾਂ ਨੇ ਇਹਨਾਂ ਨੂੰ ਡਾਇਰੈਕਟਰ ਬਣਾ ਦਿੱਤਾ Khalsa Aid ਏਸ਼ੀਆ ਪੈਸੀਫਿਕ ਦਾ, ਅਤੇ ਬਾਅਦ ਵਿੱਚ ਜਿਹੜੀ ਕਿ ਨਵੀਂ ਇੱਕ ਐਂਟੀਟੀ NGO ਜਿਸ ਨੂੰ ਕਹਿ ਸਕਦੇ ਹਾਂ, ਉਹ ਹਿੰਦੁਸਤਾਨ 'ਚ ਇੱਕ ਰਜਿਸਟਰ ਕੀਤੀ ਜਿਸ ਦਾ ਨਾਮ Khalsa Aid ਇੰਡੀਆ ਰੱਖਿਆ ਗਿਆ। ਦੋਸਤੋ, ਇਸ Khalsa Aid ਇੰਡੀਆ ਨੂੰ ਨਵੇਂ ਸਿਰਿਓਂ ਸਿਰਜਣ ਦਾ ਕਾਰਨ ਸੀ ਕਿ ਇੰਡੀਆ 'ਚ ਇੱਕ ਅਦਾਰਾ ਹੈ ਜਿਸ ਦਾ ਨਾਮ ਹੈ FCRA, ਜੋ ਕਿ ਬਾਹਰੋਂ ਆਉਣ ਵਾਲੇ ਪੈਸੇ ਤੇ ਚੈੱਕ ਰੱਖਦਾ ਹੈ, ਇੱਕ ਤਰ੍ਹਾਂ ਦਾ ਇੱਕ ਵਾਚ ਡੌਗ ਹੈ। ਉਹ ਇਹ ਦੇਖਦੇ ਨੇ ਕਿ ਕਿਤੋਂ ਕੋਈ ਗਲਤ ਤਰੀਕਿਆਂ ਨਾਲ ਪੈਸਾ ਤਾਂ ਨਹੀਂ ਆ ਰਿਹਾ। ਸੋ ਆਪ ਨੇ ਇੱਕ ਨਵਾਂ ਅਦਾਰਾ ਇੱਥੇ ਐਸਟੈਬਲਿਸ਼ ਕੀਤਾ ਜਿਸ 'ਚ ਬਹੁਤ ਹੀ ਸੇਵਾ ਭਾਵਨਾ ਨਾਲ ਆਪ ਜੀ ਜੁੜੇ ਤੇ ਆਪ ਜੀ ਨੇ ਉਹਨੂੰ ਅੱਗੇ ਵਧਾਇਆ, ਕਿਉਂਕਿ Khalsa Aid ਦਾ ਬਹੁਤ ਵੱਡਾ ਨਾਮ ਸੀ ਤੇ ਉਸ ਕਰਕੇ ਬਹੁਤ ਵੱਡੀਆਂ ਨਾਮੀ ਸ਼ਖਸੀਅਤਾਂ, ਬਹੁਤ ਸਾਰੇ ਫਿਲਮੀ ਐਕਟਰ, ਐਕਟ੍ਰੈਸਿਸ ਤੇ ਹੋਰ ਕਈ ਨਾਮਚੀਨ ਵਿਅਕਤੀ ਇਹਦੇ ਨਾਲ ਜੁੜ ਗਏ। ਉਹਨਾਂ ਦੇ ਜੁੜਨ ਨਾਲ ਬੈਨੀਫਿਟ ਕੀ ਹੋਇਆ? ਬੈਨੀਫਿਟ ਸਭ ਤੋਂ ਵੱਡਾ ਇਹ ਹੋਇਆ ਕਿ ਸਭ ਨੂੰ ਇਹ ਟਰਸਟ ਬਿਲਡ ਅਪ ਹੋਣ ਲੱਗ ਗਿਆ ਕਿ ਇਹ ਬੜੇ ਸੱਚੇ ਸੁੱਚੇ ਨੇ, ਓਨੈਸਟ ਨੇ ਤੇ ਇਹਨਾਂ ਤੇ ਆਪਾਂ ਭਰੋਸਾ ਕਰ ਸਕਦੇ ਹਾਂ, ਤੇ ਹਜ਼ਾਰਾਂ ਲੱਖਾਂ 'ਚ ਫੰਡ ਇਕੱਤਰਿਤ ਹੋਣ ਲੱਗ ਗਏ। ਬਹੁਤ ਜਗ੍ਹਾ ਤੇ ਬੜੇ ਵਧੀਆ ਕੈਂਪ ਲਾਏ ਗਏ ਤੇ ਆਪ ਜੀ ਬਹੁਤ ਸੋਹਣਾ ਕੰਮ ਕਰ ਰਹੇ ਸੀਗੇ ਤੇ ਰਵੀ ਸਿੰਘ ਖਾਲਸਾ ਦੇ ਲਾਡਲੇ ਪੁੱਤਰ ਵੀ ਬਣ ਗਏ। ਕਦੇ ਕਦੇ ਰੁੱਸ ਜਾਣਾ ਤਾਂ ਉਹਨਾਂ ਨੇ ਇੰਟਰਨੈਸ਼ਨਲ ਟ੍ਰਿਪਸ ਦੇ ਦੇਣੇ। ਇਨ ਦਾ ਮੀਨ ਟਾਈਮ ਆਪ ਜੀ ਨੂੰ ਲੱਗਿਆ ਕਿ ਸੇਵਾ ਦਾ ਥੋੜਾ ਮੇਵਾ ਨਹੀਂ ਮਿਲ ਰਿਹਾ, ਇਕੱਲੀ ਸੇਵਾ ਨਾਲ ਘਰ ਦਾ ਗੁਜ਼ਾਰਾ ਨਹੀਂ ਚੱਲੇਗਾ, ਤਾਂ ਆਪ ਜੀ ਇੱਕ ਜੋ ਆਪਣੀ ਜ਼ੁਬਾਨੀ ਉਹਨਾਂ ਨੇ ਕਿਹਾ ਹੈ ਕਿ ਮੈਂ ਐਜ਼ ਅ ਕੰਸਲਟੈਂਟ we act ਕਰਦਾ ਸੀਗਾ।
ਤੁਸੀਂ ਵੀ ਸੈਲਰੀ ਲੈਂਦੇ ਹੋ?
ਮੈਂ ਕੰਸਲਟੈਂਟ ਹਾਂ ਜੀ ਬੇਸਿਕਲੀ।
ਕਰ ਰਹੇ ਹੋ ਤਾਂ ਪਰਿਵਾਰ ਤਾਂ ਚਲੋ।
ਮੈਂ ਆਪਣੀ ਕੰਸਲਟੈਂਸੀ ਫੀਸ ਚਾਰਜ ਕਰਦਾ ਜੀ।
ਐਜ਼ ਅ ਕੰਸਲਟੈਂਟ ਐਕਟ ਕਰਨਾ ਜਾਂ ਸੈਲਰੀ ਲੈਣਾ, ਚਲੋ ਇਹ ਮੈਂ ਸਮਝਦਾ ਕਿ ਆਪਸ ਵਿੱਚ ਮਿਲਦਾ ਜੁਲਦਾ ਹੀ ਕੰਮ ਹੈ। ਤੋ ਸੇਵਾ ਦਾ ਮੇਵਾ ਵੀ ਮਿਲਣ ਲੱਗਿਆ, ਇੰਟਰਨੈਸ਼ਨਲ ਟ੍ਰਿਪਸ ਵੀ ਮਿਲਣ ਲੱਗੇ। ਜਨਾਬ ਹੁਣਾਂ ਨੇ ਕਾਫੀ ਅੱਛੀ ਗਰੋਥ ਕੀਤੀ। ਇੱਕ Vespa Scooter ਜਿਹਦਾ ਕਿ ਨੰਬਰ PB 11 AW 4315 ਸੀ, ਤੋਂ ਤਰੱਕੀ ਕਰਦੇ ਹੋਏ ਸੋਹਣੀਆਂ ਗੱਡੀਆਂ, ਸਕਾਰਪੀਓ, ਇਨੋਵਾ ਤੇ ਹੁਣ Fortuner ਤੱਕ ਪਹੁੰਚ ਚੁੱਕੇ ਹਨ। ਸੋ ਦੋਸਤੋ, ਇਸ ਤੋਂ ਬਾਅਦ ਸਟੋਰੀ 'ਚ ਇੱਕ ਟਵਿਸਟ ਆਉਂਦਾ ਹੈ। ਟਵਿਸਟ ਕੀ ਹੈ? ਜਿਵੇਂ ਕਿ ਆਪਾਂ ਜਾਣਦੇ ਹਾਂ, ਜਨਾਬ ਹੋਰੀ ਸ਼ਹਿਰੀ ਸਿੱਖ ਕਮਿਊਨਿਟੀ ਨੂੰ ਬਿਲੋਂਗ ਕਰਦੇ ਨੇ ਤੇ ਹਰ ਜਿਹੜਾ ਇੱਕ ਪਰਿਵਾਰ ਹੁੰਦਾ ਹੈ ਜਾਂ ਹਰ ਇੱਕ ਪਰਿਵਾਰ ਦੀ ਜੋ ਜੀਵਨ ਸ਼ੈਲੀ ਹੁੰਦੀ ਹੈ, ਉਹਦਾ ਧਿਆਨ ਉਸੇ ਤਰ੍ਹਾਂ ਰਹਿੰਦਾ ਹੈ। ਫੋਰ ਐਗਜ਼ਾਮਪਲ, ਜੇ ਵਕੀਲ ਸਾਹਿਬ ਹੋਣ ਤਾਂ ਉਹ ਦੇਖਣਗੇ ਕਿੱਥੇ ਲੜਾਈ ਝਗੜਾ ਹੋ ਰਿਹਾ ਹੈ ਤੇ ਆਪਾਂ ਨੂੰ ਕੋਈ ਕੇਸ ਮਿਲੂਗਾ। ਡਾਕਟਰ ਇੱਕ ਸਵਸਥ ਇਨਸਾਨ 'ਚ ਇੱਕ ਮਰੀਜ਼ ਲੱਭਣ ਦੀ ਕੋਸ਼ਿਸ਼ ਕਰਦਾ ਹੈ ਤੇ ਜੇਕਰ ਆਪਾਂ ਸਾਡੇ ਪ੍ਰੋਫੈਸ਼ਨ ਨੂੰ ਵੀ ਲਾਈਏ ਕਿ ਪੱਤਰਕਾਰ ਹਰ ਥਾਂ ਤੇ ਕੋਈ ਨਾ ਕੋਈ ਕੰਟੈਂਟ ਲੱਭਣ ਦੀ ਕੋਸ਼ਿਸ਼ ਕਰਦਾ ਹੈ, ਉਸੇ ਤਰ੍ਹਾਂ ਸ਼ਹਿਰੀ ਪਰਿਵਾਰ ਜਿਹੜੇ ਨੇ, ਸ਼ਹਿਰੀ ਸਿੱਖ ਫੈਮਲੀਜ਼ ਨੇ, ਉਹ ਯੂਜੂਅਲੀ ਹਰ ਜਗ੍ਹਾ ਤੇ ਬਿਜ਼ਨਸ ਲੱਭਦੀਆਂ ਹੁੰਦੀਆਂ। ਉਹਦੇ ਵਿੱਚ ਕੀ ਹੋਇਆ ਕਿ ਐਸਟੈਬਲਿਸ਼ਮੈਂਟ ਚੱਲ ਰਹੀ ਸੀਗੀ, ਪਰ ਇੱਕ ਚਾਰ ਪੰਜ ਚੀਜ਼ਾਂ ਬੜੀਆਂ ਗੜਬੜ ਵਾਲੀਆਂ ਸਾਹਮਣੇ ਆਈਆਂ। ਸਭ ਤੋਂ ਪਹਿਲੀ ਗੜਬੜ ਜੋ ਦੇਖਣ 'ਚ ਮਿਲੀ, ਉਹ ਸੀ ਮੁਸਤਫਾਬਾਦ ਇੱਕ ਪਿੰਡ ਹੈ ਰੋਪੜ ਦੇ ਏਰੀਏ 'ਚ, ਉੱਥੇ ਕੁਝ Khalsa Aid ਨੇ ਘਰ ਬਣਵਾ ਕੇ ਦਿੱਤੇ ਜਿਨ੍ਹਾਂ ਦੀ ਕੁਆਲਿਟੀ not at all livable ਸੀ, ਬਹੁਤ ਗੰਦੀ ਕੁਆਲਿਟੀ ਦੇ ਸੀਗੇ ਤੇ ਘਰਾਂ ਵਿੱਚ ਰਹਿਣਾ ਇੱਕ ਆਮ ਇਨਸਾਨ ਲਈ ਬਹੁਤ ਔਖਾ ਸੀਗਾ। ਦੋਸਤੋ, ਜੇ ਮੈਂ ਵੀ ਕੋਈ NGO run ਕਰਨੀ ਹੋਵੇ ਤਾਂ ਮੇਰੀ ਕੋਸ਼ਿਸ਼ ਇਹ ਰਹੇਗੀ ਕਿ ਮੈਂ ਜਿਹੜਾ ਵੀ ਰਸਦ ਜਾਂ ਜੋ ਵੀ ਸਮੱਗਰੀ ਮੈਂ ਵੰਡਣੀ ਹੈ, ਉਹਨੂੰ ਜੇ ਪ੍ਰੋਕਿਉਰ ਕਰਨਾ ਹੋਵੇ ਤਾਂ ਮੈਂ ਹੋਲਸੇਲ ਤੋਂ ਜਾਂ ਕਿਸੇ ਵੱਡੇ ਸ਼ਹਿਰ ਦੀ ਕਿਸੇ ਵੱਡੀ ਦੁਕਾਨ ਤੋਂ ਲਵਾਂਗਾ, ਜਿੱਥੋਂ ਕਿ ਮੈਨੂੰ ਕੁਝ ਰਿਬੇਟ ਮਿਲ ਸਕੇ, ਕੁਝ ਸਸਤਾ ਮਿਲ ਸਕੇ। ਪਰੰਤੂ ਇਹਨਾਂ ਦੀ NGO ਨੇ ਜਦੋਂ 40 ਟਨ ਪੈਸਟੀਸਾਈਡਸ ਵੰਡਣ ਦਾ ਪਲਾਨ ਬਣਾਇਆ ਤਾਂ ਉਹ ਇੱਕ ਪਿੰਡ ਦੀ ਦੁਕਾਨ ਤੋਂ ਖਰੀਦਿਆ ਗਿਆ, ਜਿਹੜਾ ਕਿ ਇਸ ਟਾਈਮ ਐਗਜ਼ਿਸਟੈਂਸ 'ਚ ਹੀ ਨਹੀਂ ਹੈ। ਦੁਕਾਨ ਬੰਦ ਹੈ, ਕੰਪਨੀ ਭੱਜ ਚੁੱਕੀ ਹੈ। ਨਾਲ ਦੀ ਨਾਲ ਉਹਨਾਂ ਨੇ ਕਿਸਾਨਾਂ ਨੂੰ DAP ਵੰਡਣ ਦਾ ਦਾਅਵਾ ਕੀਤਾ ਹੈ, ਜਿਸ 'ਚ ਉਹਨਾਂ ਨੇ ਕਿਹਾ ਕਿ ਅਸੀਂ 24,000 ਬੈਗਸ DAP ਦੇ ਵੰਡੇ ਨੇ, ਜਦੋਂ ਕਿ ਐਕਚੁਅਲੀ 12,000 ਬੈਗ ਵੰਡੇ ਗਏ ਨੇ ਤੇ 12,000 ਪਤਾ ਹੀ ਨਹੀਂ ਕਿੱਥੇ ਗਏ। ਇਸ ਦੇ ਨਾਲ ਹੀ ਇਹ ਵੀ ਸੁਣਨ ਚ ਆਇਆ ਕਿ ਜਿਹੜਾ ਉਹਨਾਂ ਦਾ ਪਟਿਆਲਾ ਇੱਕ ਗੋਡਾਊਨ ਹੈ, ਉਹਦੇ ਵਿੱਚ ਅਰਾਊਂਡ 2000 ਦੇ ਕਰੀਬ ਵਾਟਰ ਫਿਲਟਰ ਵੀ ਰੁਲਦੇ ਫਿਰਦੇ ਨੇ। ਇਹ ਜਿਹੜਾ ਤੁਹਾਨੂੰ ਮੈਂ ਅੰਕੜਾ ਦੇ ਰਿਹਾ, ਇਹ ਮੈਂ ਆਪਣੇ ਕੋਲੋਂ ਨਹੀਂ ਦੇ ਰਿਹਾ ਦੋਸਤੋ। ਬੜੇ ਹੀ ਮਸ਼ਹੂਰ ਪੱਤਰਕਾਰ ਨੇ ਜਿਨ੍ਹਾਂ ਦਾ ਨਾਮ ਹੈ ਜਸਪਾਲ ਸਿੰਘ ਨਿੱਜਰ, ਜੋ ਅਕਸਰ ਹੀ ਐਸੇ ਇਸ਼ੂਜ਼ ਤੇ ਡਾਟਾ ਕਲੈਕਟ ਕਰਦੇ ਰਹਿੰਦੇ ਹਨ ਤੇ ਰਿਸਰਚ ਕਰਦੇ ਰਹਿੰਦੇ ਹਨ। ਉਹਨਾਂ ਦਾ ਮੈਂ ਲਿੰਕ ਨਾਲ ਅਟੈਚ ਕਰ ਦੂੰਗਾ ਡਿਸਕ੍ਰਿਪਸ਼ਨ ਵਿੱਚ। ਉਹਨਾਂ ਨੇ ਇਹ ਚੀਜ਼ ਨਸ਼ਰ ਕੀਤੀ ਕਿ ਕਿਸ ਤਰ੍ਹਾਂ Khalsa Aid ਦੇ ਕੰਮਾਂ ਵਿੱਚ ਵੱਡੇ ਪੱਧਰ ਤੇ ਧਾਂਦਲੀਆਂ ਹੋਈਆਂ। ਇਸ ਤੋਂ ਬਾਅਦ ਇੱਕਦਮ ਪਤਾ ਨਹੀਂ ਕੋਈ ਪਿਤਾ ਜੀ, ਜਿਹਨੂੰ ਕਹਿੰਦੇ ਆਪਾਂ ਪਾਪਾ ਜੀ ਨੇ ਕੋਈ ਗਿਆਨ ਦਿੱਤਾ, ਉਹ ਗਿਆਨ ਸਦਕਾ ਜਾਂ ਇੱਕਦਮ ਇੰਨੀ ਜ਼ਿਆਦਾ ਜ਼ੋਰ ਦੀ ਸੇਵਾ ਭਾਵਨਾ ਜਾਗੀ ਕਿ ਇੱਕ ਨਵੀਂ NGO establish ਕੀਤੀ ਗਈ। ਹੁਣ ਦੇਖੋ, ਇਹਦੇ ਨਾਲ ਮੈਂ ਇਹੀ ਐਕਸਪਲੇਨ ਕਰਨਾ ਚਾਹੂੰਗਾ ਕਿ ਕਿੱਦਾਂ ਇੱਕ ਮੀਡੀਆ ਮਾਫੀਆ ਤੇ ਇੱਕ NGO mafia ਕਿਵੇਂ ਜੁੜ ਕੇ ਕੰਮ ਕਰਦੇ ਨੇ। ਸੇਮ ਉਹੀ ਮੀਡੀਆ ਪੱਤਰਕਾਰ ਜੋ ਆਲਰੇਡੀ ਪਹਿਲਾਂ Khalsa Aid ਦੇ ਨਾਮ ਤੇ ਆਪਣੇ ਆਪ ਨੂੰ ਐਸਟੈਬਲਿਸ਼ ਕਰ ਰਿਹਾ ਸੀ, ਉਹ ਦੁਬਾਰਾ ਨਵੀਂ ਬਣੀ ਐਂਟੀਟੀ ਜਿਹਦਾ ਕਿ ਨਾਮ ਗਲੋਬਲ ਸਿੱਖਸ ਹੈ, ਉਹਦੇ ਨਾਲ ਜੁੜ ਕੇ ਨਾਲ ਹੀ ਆਪਣੇ ਵਿਊਜ਼ ਵਧਾ ਰਿਹਾ ਸੀ ਤੇ ਨਾਲ ਹੀ ਸਾਰੇ ਐਕਟਰਸ, ਸਾਰੇ ਸੈਲੀਬ੍ਰਿਟੀਜ਼ ਨੂੰ ਨਾਲ ਲੈ ਕੇ ਆ ਰਿਹਾ ਸੀਗਾ ਗਲੋਬਲ ਸਿੱਖਸ ਦੀਆਂ ਜੈਕਟਾਂ ਪਵਾ ਕੇ। ਤਾਂ ਇੱਕ ਤਰ੍ਹਾਂ ਨਾਲ ਜੋ ਆਮਦਨ Khalsa Aid ਨੂੰ ਬਣੀ ਹੋਈ ਸੀ, ਉਹਨੂੰ ਡਾਇਵਰਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਗਲੋਬਲ ਸਿੱਖਸ ਦੇ ਨਾਲ, ਜਦੋਂ ਕਿ ਗਲੋਬਲ ਸਿੱਖਸ ਇੱਕ ਛੋਟੇ ਜਿਹੇ ਬਿਜ਼ਨਸ ਮਾਈਂਡਡ ਬੰਦਿਆਂ ਦੀ ਇੱਕ NGO ਹੈ, ਜਿਨ੍ਹਾਂ ਦਾ ਵਿਜ਼ਨ, ਜਿਨ੍ਹਾਂ ਦੀ ਸੋਚ ਸਿਰਫ ਗਰੋਥ ਕਰਨਾ ਹੈ। ਹੁਣ ਇੱਕ ਐਗਜ਼ਾਮਪਲ ਮੈਂ ਹੋਰ ਦਿੰਨਾ ਤੁਹਾਨੂੰ ਇਸ 'ਚ, ਅਸੀਂ ਇਸ ਦੇ ਨਾਲ ਵੀਡੀਓ ਵੀ ਅਟੈਚ ਕਰਾਂਗੇ, ਜਿਸ 'ਚ ਜਨਾਬ ਹੁਣੀ ਕਹਿ ਰਹੇ ਨੇ ਪਹਿਲਾਂ ਕਿ ਦੇਖੋ ਜੀ, ਮੈਂ ਤਾਂ ਇੱਕ, ਕਿਉਂਕਿ ਘਰ ਚਲਾਉਣ ਲਈ, ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਲਈ ਇੱਕ ਪਾਰਟਿਕੂਲਰ ਧਨ ਦੀ ਜ਼ਰੂਰਤ ਹੁੰਦੀ ਹੈ।
ਤੁਸੀਂ ਵੀ ਸੈਲਰੀ ਲੈਂਦੇ ਹੋ
ਮੈਂ ਕੰਸਲਟੈਂਟ ਹਾਂ ਜੀ ਬੇਸਿਕਲੀ। ਯਾ, ਹਾਂਜੀ।
ਐਜ਼ ਏ ਕੰਸਲਟੈਂਟ ਤੁਸੀਂ ਜੋ ਪਰਿਵਾਰ ਦੇ ਗੁਜ਼ਾਰੇ ਲਈ ਆਬਵੀਅਸਲੀ ਤੁਸੀਂ ਸੇਵਾ ਕਰ ਰਹੇ ਹੋ ਤਾਂ ਪਰਿਵਾਰ ਤਾਂ ਚਲੋ।
ਜੀ, ਬਿਲਕੁਲ। ਮੈਂ ਆਪਣੀ ਕੰਸਲਟੈਂਸੀ ਫੀਸ ਚਾਰਜ ਕਰਦਾ ਜੀ।
ਤੁਸੀਂ ਕਿੰਨੀ ਤਨਖਾਹ ਲੈਂਦੇ ਹੋ ਇਸ ਸੰਸਥਾ ਤੋਂ?
ਅਸੀਂ ਤਾਂ ਬਿਨਾਂ ਤਨਖਾਹ ਤੋਂ ਕੰਮ ਕਰ ਰਹੇ ਹਾਂ ਜੀ।
ਹੁਣ ਉਹ Khalsa Aid ਜੋ ਉਸ ਟਾਈਮ ਉਹਨਾਂ ਦੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੀ ਸੀਗੀ, ਹੁਣ ਉਹੀ ਸ਼ਖਸ ਗਲੋਬਲ ਸਿੱਖਸ 'ਚ ਨਿਸ਼ਕਾਮ ਸੇਵਾ ਕਰ ਰਿਹਾ ਹੈ। ਉਹ ਕਹਿੰਦੇ ਹੁਣ ਸਾਨੂੰ ਕਿਸੇ ਪੈਸੇ ਦੀ ਲੋੜ ਨਹੀਂ, ਸਾਡੇ ਬੱਚੇ ਗੁਰਦੁਆਰਿਆਂ ਦੇ ਪੜ੍ਹ ਲੈਣਗੇ, ਕੋਈ ਗੱਲ ਨਹੀਂ, ਪਰ ਮੇਰੇ ਅੰਦਰ ਜੋ ਟੀਸ ਹੈ, ਜੋ ਮੇਰੇ ਅੰਦਰ ਇੱਕ ਜਜ਼ਬਾ ਹੈ ਸੇਵਾ ਦਾ, ਮੈਂ ਉਸ ਨੂੰ ਪੂਰਾ ਕਰਾਂਗਾ। ਤੇ ਹੁਣ ਉਹਨਾਂ ਨੇ ਕੋਈ ਵੀ ਇਨਕਮ ਗਲੋਬਲ ਸਿੱਖਸ ਤੋਂ ਲੈਣੀ ਬੰਦ ਕਰ ਦਿੱਤੀ। ਦੋਸਤੋ, ਇਸ ਵੀਡੀਓ ਬਣਾਉਣ ਦਾ ਮਕਸਦ ਤੁਹਾਨੂੰ ਸਿਰਫ ਇਹ ਸੀਗਾ ਕਿ ਕਿਸ ਤਰ੍ਹਾਂ ਦੋ ਅਲੱਗ-ਅਲੱਗ ਮਾਫੀਆ ਜੁੜ ਕੇ ਇੱਕ ਦੂਸਰੇ ਨੂੰ ਸਪੋਰਟ ਕਰਦੇ ਨੇ ਤੇ ਕਿਸ ਤਰ੍ਹਾਂ ਫਿਰ ਉਹ ਗਰੋ ਕਰਦੇ ਨੇ। ਇੱਕ ਸ਼ਖਸ ਜਿਸ ਦੀ ਕੋਈ ਐਗਜ਼ਿਸਟੈਂਸ ਨਹੀਂ ਸੀ, ਉਹਨੂੰ ਇੱਕ ਨਾਮ ਮਿਲ ਗਿਆ। ਇੱਕ ਮੀਡੀਆ ਪਰਸਨ ਜੋ ਕਿ ਗਰੋ ਕਰ ਵੀ ਰਿਹਾ ਸੀਗਾ ਤੇ ਉਹਨੂੰ ਵੀ ਇੱਕ ਤਰ੍ਹਾਂ ਨਾਲ ਫਾਇਦਾ ਪਹੁੰਚਣਾ ਸੀਗਾ Khalsa Aid ਦੇ ਵੱਡੇ ਨਾਮ ਨਾਲ, ਉਹ ਵੀ ਉਹਨਾਂ ਨਾਲ ਜੁੜ ਗਿਆ। ਤਾਂ ਉਹਨਾਂ ਨੇ ਆਪਣੇ ਵਿਊਜ਼ ਬਟੋਰੇ, ਮੀਡੀਆ ਮਾਫੀਆ ਨੇ ਆਪਣੇ ਵਿਊਜ਼ ਬਟੋਰੇ ਨਾਲ ਹੀ ਸ਼ਾਇਦ ਕੈਸ਼ ਬੈਨੀਫਿਟਸ ਵੀ ਮਿਲੇ ਹੀ ਹੋਣਗੇ, ਪਰੰਤੂ ਨਾਲ ਹੀ ਇੱਕ ਸ਼ਖਸ ਜਿਸ ਦੀ ਕੋਈ ਐਗਜ਼ਿਸਟੈਂਸ ਨਹੀਂ ਸੀ ਸੁਸਾਇਟੀ ਵਿੱਚ, ਉਹ ਇੱਕ ਨਾਮੀ ਸ਼ਖਸ ਬਣ ਗਿਆ। ਪੂਰੇ ਹਿੰਦੁਸਤਾਨ, ਦੁਨੀਆ ਭਰ 'ਚ ਉਹਨੂੰ ਜਾਣਿਆ ਜਾਣ ਲੱਗਾ। ਜਦੋਂ ਉਸ ਦਾ ਪਰਪਸ ਹੱਲ ਹੋਇਆ, ਉਹਨੇ ਛਾਲ ਮਾਰੀ ਤੇ ਇੱਕ ਨਵੀਂ ਚੀਜ਼ ਪੈਦਾ ਕੀਤੀ। ਹੁਣ ਕਿਉਂਕਿ ਉਸ ਨੂੰ ਸਪੋਰਟ ਦੀ ਲੋੜ ਸੀ, ਤਾਂ ਉਹੀ ਮੀਡੀਆ ਮਾਫੀਆ ਉਹਨੂੰ ਸਪੋਰਟ ਕਰਨ ਲਈ ਸਾਰੇ ਆਪਣੇ ਔਜ਼ਾਰ ਲੈ ਕੇ ਹਾਜ਼ਰ ਹੋ ਗਿਆ ਕਿ ਸਰ, ਹੁਣ ਅਸੀਂ ਤੁਹਾਨੂੰ ਸਪੋਰਟ ਕਰਦੇ ਹਾਂ। ਇਹਦੇ ਨਾਲ ਹੀ ਤੁਸੀਂ ਇੱਕ ਚੀਜ਼ ਹੋਰ ਨੋਟ ਕਰੋ ਕਿ ਜੋ ਮੀਡੀਆ ਪਹਿਲਾਂ ਸਾਰੀ ਕਵਰੇਜ Khalsa Aid ਨੂੰ ਦਿੰਦਾ ਸੀਗਾ, ਇਸ ਵਾਰ ਜਿਹੜੇ ਫਲੱਡਸ ਆਏ ਉਹਨਾਂ ਦੇ ਵਿੱਚ ਸਿਰਫ Global Sikhs ਦਿਖੇ, Khalsa Aid ਦਾ ਨਾਮੋ ਨਿਸ਼ਾਨ ਨਹੀਂ ਸੀ। ਹੁਣ ਆਪਾਂ ਨੂੰ ਸੁਚੇਤ ਹੋਣ ਦੀ, ਜਾਗਰੂਕ ਹੋਣ ਦੀ ਲੋੜ ਹੈ। ਜਦੋਂ ਦੇਖਦੇ ਹਾਂ ਕਿ ਕੋਈ ਸਿੱਖੀਜ਼ਮ ਦੇ ਨਾਮ ਤੇ ਪੈਸਾ ਮੰਗਵਾ ਰਿਹਾ ਹੈ ਲੋਕਾਂ ਦੀ ਮਦਦ ਵਾਸਤੇ, ਆਪਾਂ ਅੰਨ੍ਹੇਵਾਹ ਪੈਸਾ ਸੁੱਟਣਾ ਸ਼ੁਰੂ ਕਰ ਦਿੰਦੇ ਹਾਂ। ਆਪਾਂ ਕਦੀ ਇਹ ਨਹੀਂ ਦੇਖਦੇ ਕਿ ਉਸ ਆਦਮੀ ਦਾ ਜੋ ਇੱਕ ਸਕੂਟਰ ਤੇ ਘੁੰਮਦਾ ਸੀਗਾ, ਉਹਦਾ ਜੀਵਨ ਪੱਧਰ, ਜਿਆਪਨ ਪੱਧਰ ਕਿਸ ਲੈਵਲ ਤੱਕ ਪਹੁੰਚ ਚੁੱਕਿਆ ਹੈ ਜਸਟ ਤੁਹਾਡੇ ਪੈਸੇ ਨਾਲ। ਸੋ ਹੁਣ ਸਮਾਂ ਹੈ ਸੁਚੇਤ ਹੋਣ ਦਾ, ਕਿਉਂਕਿ ਜਿਹੜੇ ਇਸ ਤਰ੍ਹਾਂ ਦੇ ਅਦਾਰੇ ਐਡੇ ਐਡੇ ਵੱਡੇ ਬਣ ਰਹੇ ਨੇ, ਉਹ ਕਿਸ ਦੇ ਨਾਲ ਬਣ ਰਹੇ ਨੇ? ਤੁਹਾਡੇ ਪੈਸਿਆਂ ਨਾਲ। ਸਾਡਾ ਕੰਟੈਂਟ ਤੁਹਾਨੂੰ ਅੱਛਾ ਲੱਗੇ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ, ਸ਼ੁਕਰੀਆ।